ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ ਦੇ ਲਾਗੇ ਐਸ ਕੇ ਨਾਮ ਦਾ ਹੋਟਲ ਆ, ਜਿਹਦੇ ਵਿੱਚ ਸਕੂਲ ਦੀਆਂ ਬੱਚੀਆਂ ਨੂੰ ਵਰਦੀ ਸਮੇਤ ਹੀ ਰੂਮ ਦਿੱਤੇ ਜਾਂਦੇ ਆ। ਬੀ ਡਿਵੀਜ਼ਨ ਦੇ ਐਸਐਚਓ ਨੇ ਸ਼ਹਿਰੀ ਆਰੇ ਵਾਲੇ ਨਾਮ ਦਾ ਜਿਹੜਾ ਐਸ ਕੇ ਹੋਟਲ ਦਾ ਮਾਲਕ ਸੀ, ਉਹਦੇ ਉੱਤੇ ਪਰਚਾ ਕਰ ਦਿੱਤਾ। ਪਰ ਦਰਬਾਰ ਸਾਹਿਬ ਦੇ ਲਾਗੇ ਅਣਗਿਣਤ ਹੀ ਹੋਟਲ ਹੈ ਜੋ ਇਹੋ ਜਿਹਾ ਧੰਦਾ ਕਰਦੇ ਨੇ। ਸੋ ਪ੍ਰਸ਼ਾਸਨ ਨੂੰ ਸਾਰਿਆਂ ਤੇ ਹੀ ਕਾਰਵਾਈ ਕਰਨੀ ਚਾਹੀਦੀ ਹੈ। ਤੁਸੀਂ ਅੱਗੇ ਦੇਖ ਸਕਦੇ ਹੋ ਵੀ ਕਿੱਦਾਂ ਸਕੂਲ ਦੀ ਵਰਦੀ ਦੇ ਵਿੱਚ ਕੁੜੀਆਂ ਤੇ ਮੁੰਡੇ ਬਾਹਰ ਨਿਕਲ ਰਹੇ ਆ। ਪਰ ਕੀ ਇਹ ਜਦੋਂ ਤੱਕ ਸਾਡੇ ਘਰਾਂ ਦੇ ਵਿੱਚ ਅੱਗ ਨਹੀਂ ਆ ਜਾਂਦੀ, ਓਨਾ ਚਿਰ ਆਪਾਂ ਕੀ ਗੱਲ ਸਾਨੂੰ ਜਾਗ ਨਹੀਂ ਆਉਂਦੀ? ਜਿਹੜੇ ਲਾਗੇ ਦੇ ਦਰਬਾਰ ਸਾਹਿਬ ਦੇ ਵਸਨੀਕ ਨੇ, ਕੀ ਉਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਹੋਟਲ ਵਾਲੇ ਕੀ ਕਰਦੇ ਨੇ ਜਾਂ ਕੀ ਨਹੀਂ ਕਰਦੇ? ਸਾਰਾ ਪਤਾ ਹੁੰਦਾ ਆ, ਪਰ ਸਾਰਾ ਕੁਝ ਜਾਣਦੇ ਹੋਏ ਵੀ ਅੱਖਾਂ ਮੀਚ ਲੈਣੀਆਂ।